ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਤੋਂ ਗੁਰਬਾਣੀ ਦਾ ਜਿਹੜਾ ਕੀਰਤਨ ਦੁਨੀਆ ਭਰ ਦੇ ਵਿੱਚ ਸਿੱਖ ਸੁਣਨਾ ਵੇਖਣਾ ਚਾਹੁੰਦੇ ਆ, ਉਹ ਪੀਟੀਸੀ ਚੈਨਲ ਵੱਲੋਂ ਲਗਾਤਾਰ ਦਿਖਾਇਆ ਜਾ ਰਿਹਾ ਸੀ ਤੇ ਇਹਦੇ ਤੇ ਦੁਨੀਆ ਭਰ ਚ ਵਸਦੇ ਸਿੱਖ ਆਵਾਜ਼ ਉਠਾ ਰਹੇ ਸੀ, ਕਿਉਂਕਿ ਜਿਹੜਾ ਪੀਟੀਸੀ ਚੈਨਲ ਆ ਉਹ ਡਾਇਰੈਕਟ ਜਿਹੜਾ ਹੈਗਾ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਪਰਿਵਾਰ ਨਾਲ ਉਹਦੇ ਜੁੜਦੇ ਆ ਸੰਬੰਧ ਕੇ ਉਹਨਾਂ ਦਾ ਹਿੱਸਾ ਪੱਤੀ ਉਹਦੇ ਵਿੱਚ ਹੈਗਾ। ਤੇ ਇਹਦੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣਾਂ ਨੇ ਵੀ ਹੁਕਮ ਕੀਤਾ ਸੀ ਸ਼੍ਰੋਮਣੀ ਕਮੇਟੀ ਨੂੰ ਕਿ ਆਪਣਾ ਸ਼੍ਰੋਮਣੀ ਕਮੇਟੀ ਚੈਨਲ ਬਣਾਵੇ, ਪਰ ਉਸ ਜਥੇਦਾਰ ਸਾਹਿਬ ਦੇ ਕੀਤੇ ਹੁਕਮ ਨੂੰ ਇੱਕ ਕੰਨ ਪਾ ਕੇ ਦੂਜੇ ਕੰਨ ਕੱਢਤਾ। ਤੇ ਹੁਣ ਵਿਵਾਦ ਇਹ ਚੱਲ ਰਿਹਾ ਕਿ ਜਦੋਂ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੇ ਇਹ ਬਿਆਨ ਦਿੱਤਾ ਕਿ ਅਸੀਂ ਜਿਹੜਾ ਅਮੈਂਡਮੈਂਟ ਕਰਕੇ ਗੁਰਦੁਆਰਾ ਐਕਟ ਦੇ ਅੰਦਰ ਅਸੀਂ ਜਿਹੜਾ ਗੁਰਬਾਣੀ ਦਾ ਪ੍ਰਸਾਰਣ ਇਹ ਸਭ ਲਈ ਫ੍ਰੀ ਕਰਾਂਗੇ, ਤੇ ਇਹਦੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ, ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰ ਵੀ ਤੇ ਅਕਾਲੀ ਦਲ ਦੇ ਵੀ ਬਹੁਤ ਅਹੁਦੇਦਾਰ ਬਿਆਨ ਦੇ ਰਹੇ ਆ ਕਿ ਇਹ ਧਰਮ ਦੇ ਵਿੱਚ ਦਖਲ ਅੰਦਾਜ਼ੀ ਆ। ਇੱਕ ਇਹਨਾਂ ਦੇ ਬਿਆਨ ਆ। ਦੂਜੇ ਪਾਸੇ ਸੁਹਿਰਦ ਸਿੱਖ ਆ ਜਿਹੜੇ ਜਿਹੜੇ ਬਾਦਲ ਪੱਖੀ ਨਹੀਂ ਹੈਗੇ, ਉਹ ਧਰਮ ਪੱਖੀ ਆ, ਉਹ ਗੁਰੂ ਪੱਖੀ ਆ, ਉਹ ਵੀ ਇਹ ਤੇ ਚਿੰਤਾ ਜ਼ਾਹਰ ਕਰ ਰਹੇ ਆ। ਹੁਣ ਆਪਾਂ ਇਹਨਾਂ ਦੋਵੇਂ ਪੱਖਾਂ ਤੇ ਵਿਚਾਰ ਕਰਾਂਗੇ। ਹੁਣ ਜਿਹੜੇ ਧਰਮ ਪੱਖੀ, ਪੰਜਾਬ ਪੱਖੀ, ਗੁਰੂ ਪੱਖੀ ਲੋਕ ਆ, ਉਹਨਾਂ ਦੀ ਚਿੰਤਾ ਜਾਇਜ਼ ਆ, ਉਹਨਾਂ ਦੀ ਇਸ ਭਾਵਨਾ ਨੂੰ ਸਿਜਦਾ। ਮੇਰੇ ਜਿਹੜੇ ਕੁਝ ਸਵਾਲ ਨੇ ਕਿ ਧਰਮ ਅੰਦਰ ਦਖਲ ਅੰਦਾਜ਼ੀ ਭਗਵੰਤ ਮਾਨ ਹੁਣਾਂ ਨੇ ਕੀਤੀ ਆ ਜਾਂ ਬਾਦਲ ਪਰਿਵਾਰ ਨੇ ਕੀਤੀ ਆ, ਇਹ ਸਵਾਲ ਮੇਰੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਨੂੰ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਤੇ ਜਿਹੜੇ ਹੋਰ ਬਾਦਲ ਪਰਿਵਾਰ ਦੇ ਖੈਰ ਖਵਾਹ ਬਣੇ ਹੋਏ ਆ ਉਹਨਾਂ ਲੋਕਾਂ ਨੂੰ। ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁਣਾਂ ਨੇ ਵੀ ਬਿਆਨ ਦਿੱਤਾ ਕਿ ਧਰਮ ਦੇ ਕੰਮਾਂ ਅੰਦਰ ਸਿਆਸੀ ਦਖਲ ਅੰਦਾਜ਼ੀ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ। ਬਹੁਤ ਵਧੀਆ ਬਿਆਨ ਆ ਜਥੇਦਾਰ ਸਾਹਿਬ ਜੀ ਤੁਹਾਡਾ, ਨਵੇਂ ਨਵੇਂ ਹਲੇ ਜਥੇਦਾਰ ਬਣੇ ਹੋ ਤੁਸੀਂ, ਸੋਹਣਾ ਬਿਆਨ ਆ ਤੁਹਾਡਾ। ਪਰ ਇਹ ਬਿਆਨ ਪ੍ਰੋਪਰ ਇਵੇਂ ਬਣਦਾ ਸੀਗਾ ਕਿ ਧਰਮ ਦੇ ਕੰਮਾਂ ਅੰਦਰ ਬਾਦਲ ਪਰਿਵਾਰ ਸਮੇਤ ਕਿਸੇ ਵੀ ਸਿਆਸੀ ਪਰਿਵਾਰ ਜਾਂ ਸਿਆਸੀ ਲੀਡਰ ਦੀ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ, ਇਵੇਂ ਬਣਦਾ ਸੀ ਬਿਆਨ। ਹੁਣ ਜੇ ਅੱਜ ਇਹ ਹਾਲਾਤ ਬਣੇ ਨੇ ਕਿ ਸਰਕਾਰ ਦਖਲ ਅੰਦਾਜ਼ੀ ਕਰ ਰਹੀ ਹੈ, ਜਿਹਨੂੰ ਤੁਸੀਂ ਮੰਨ ਰਹੇ ਹੋ ਕਿ ਸਾਡੇ ਧਰਮ ਅੰਦਰ ਦਖਲ ਅੰਦਾਜ਼ੀ ਆ, ਇਹਦੀ ਜੜ ਕਿੱਥੇ ਆ? ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਸਾਨੂੰ ਸੇਧ ਦਿੱਤੀ ਆ। ਪਾਤਸ਼ਾਹ ਕਹਿੰਦੇ ਨੇ ਕਿ ਤੂੰ ਆਪਣੇ ਅੰਦਰ ਝਾਤੀ ਮਾਰ, ਇਹ ਕਿਤੇ ਤੇਰਾ ਬੀਜਿਆ ਹੋਇਆ ਤੇ ਨਹੀਂ ਨਾ ਜਿਹੜਾ ਵੱਢਿਆ ਜਾ ਰਿਹਾ। ਅੱਜ ਤੂੰ ਦੂਜੇ ਨੂੰ ਦੇਸ਼ ਦੋਸ਼ ਦੇ ਰਿਹਾ, ਇਹਦੀ ਸ਼ੁਰੂਆਤ ਤੂੰ ਤਾਂ ਨਹੀਂ ਕੀਤੀ ਕਦੇ? ਅਕਾਲੀ ਦਲ ਅੱਜ ਚੀਕਾਂ ਮਾਰ ਰਿਹਾ ਹੈ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਾਂ ਅਕਾਲੀ ਦਲ ਵੱਲੋਂ ਬਣਾਏ ਜਾਂਦੇ ਜਥੇਦਾਰ ਅੱਜ ਧਰਮ ਅੰਦਰ ਦਖਲ ਅੰਦਾਜ਼ੀ ਦਾ ਰੌਲਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਉਹਨਾਂ ਨੂੰ ਬੇਨਤੀ ਆ, ਗੁਰਬਾਣੀ ਦੇ ਇਹਨਾਂ ਬਚਨਾਂ ਤੇ ਆਪਣੇ ਆਪ ਨੂੰ ਪਰਖ ਕੇ ਵੇਖਿਓ। ਦੱਦੈ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਤੇ ਪਾਤਸ਼ਾਹ ਕਹਿੰਦੇ ਆ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੜਾ ਬੀਜਿਆ ਵੱਢਣਾ ਪੈਣਾ। ਹੁਣ ਸ਼੍ਰੋਮਣੀ ਕਮੇਟੀ ਜਾਂ ਜਥੇਦਾਰ ਜਾਂ ਬਾਦਲ ਪਰਿਵਾਰ, ਇਹ ਤੁਹਾਡੇ ਹੀ ਬੀਜਿਆ ਹੋਇਆ। ਤੁਸੀਂ ਕੌਮ ਦੀ ਅਗਵਾਈ ਕਰਨ ਦੀ ਬਜਾਏ ਸਭ ਤੋਂ ਵੱਧ ਦਖਲ ਅੰਦਾਜ਼ੀ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਕਮੇਟੀ ਦੇ ਸਾਡੇ ਧਾਰਮਿਕ ਅਦਾਰਿਆਂ ਅੰਦਰ ਬਾਦਲ ਪਰਿਵਾਰ ਦੀ ਰਹੀ ਹੈ। ਭਗਵੰਤ ਮਾਨ ਹੁਣੀ ਤਾਂ ਸਵਾ ਸਾਲ ਹੋਇਆ ਮੁੱਖ ਮੰਤਰੀ ਬਣਿਆ ਨੂੰ। ਦਖਲ ਅੰਦਾਜ਼ੀ ਕਿਹਦੀ ਸੀ? ਇਹ ਕਿਉਂ ਇੱਥੋਂ ਤੱਕ ਪਹੁੰਚੀ ਜੇ ਅਸੀਂ ਸੁਹਿਰਦ ਨਹੀਂ ਰਹੇ? ਮੈਂ ਇਤਿਹਾਸ ਵਿੱਚੋਂ ਉਦਾਹਰਨ ਦੇਵਾਂਗਾ ਕੌਮ ਦੇ ਮਰਜ਼ੀਵੜਿਆਂ ਦੀ। ਦੋ ਨਵੰਬਰ ਅਠਾਰਾਂ ਸੌ ਉਨਾਸੀ ਨੂੰ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਸਿੰਘ ਸਭਾ ਲਾਹੌਰ ਬਣਾਈ ਸੀ ਤੇ ਉਹਨਾਂ ਛੇ ਸਾਲਾਂ ਬਾਅਦ ਹੀ ਵਿਖੜੇ ਪੈਂਡਿਆਂ ਤੇ ਤੁਰਦਿਆਂ ਹੋਇਆਂ, ਜਦੋਂ ਸਰਮਾਏ ਦੀ ਵੀ ਕਮੀ ਸੀ, ਸਿਰਾਂ ਦੀ ਵੀ ਕਮੀ ਸੀ, ਤਾਂ ਪ੍ਰੋਫੈਸਰ ਗੁਰਮੁਖ ਸਿੰਘ ਹੁਣਾਂ ਨੇ ਤੇਰਾਂ ਜੂਨ ਅਠਾਰਾਂ ਸੌ ਛਿਆਸੀ ਨੂੰ ਸਿੱਖ ਕੌਮ ਦਾ ਖਾਲਸਾ ਅਖਬਾਰ ਸ਼ੁਰੂ ਕਰਤਾ ਸੀ। ਸੀਮਤ ਸਾਧਨਾਂ ਨਾਲ ਆਪਣਾ ਅਖਬਾਰ ਸ਼ੁਰੂ ਕਰਤਾ ਸੀ। ਤੇ ਸ਼੍ਰੋਮਣੀ ਕਮੇਟੀ ਦਾ ਤਾਂ ਅਰਬਾਂ ਦਾ ਬਜਟ ਹੈ, ਅਰਬਾਂ ਦੀ ਜਾਇਦਾਦ ਆ, ਚੜ੍ਹਾਵੇ ਦੀ ਕੋਈ ਕਮੀ ਨਹੀਂ, ਸਿੱਖ ਸੰਗਤਾਂ ਵੱਲੋਂ ਸਹਿਯੋਗ ਦੀ ਕੋਈ ਕਮੀ ਨਹੀਂ। ਜੇ ਪ੍ਰੋਫੈਸਰ ਗੁਰਮੁਖ ਸਿੰਘ ਵਰਗੇ ਅਠਾਰਾਂ ਸੌ ਛਿਆਸੀ ਵਿੱਚ ਆਪਣਾ ਅਖਬਾਰ ਸ਼ੁਰੂ ਕਰ ਸਕਦੇ ਆ ਪੰਥ ਦਾ, ਤੇ ਅੱਜ ਤੱਕ ਸ਼੍ਰੋਮਣੀ ਕਮੇਟੀ ਚੈਨਲ ਜਾਂ ਆਪਣਾ ਇੱਕ ਅਖਬਾਰ ਕਿਉਂ ਨਹੀਂ ਸ਼ੁਰੂ ਕਰ ਸਕੀ? ਕਿ ਅੰਦਰ ਝਾਤੀ ਮਾਰਨ ਦੀ ਲੋੜ ਨਹੀਂ ਹੈ? ਕਿ ਉਹ ਚੈਨਲ ਸ਼ੁਰੂ ਕਰਨ ਤੋਂ ਭਗਵੰਤ ਮਾਨ ਨੇ ਰੋਕਿਆ ਸੀ? ਕਿ ਅਖਬਾਰ ਸ਼ੁਰੂ ਕਰਨ ਤੋਂ ਭਗਵੰਤ ਮਾਨ ਨੇ ਹੱਥ ਫੜੇ ਸੀਗੇ? ਸੋਚ ਕੇ ਵੇਖਿਓ। ਅਠਾਰਾਂ ਸੌ ਬਾਨਵੇਂ ਦੇ ਵਿੱਚ, ਅਕਤੂਬਰ ਅਠਾਰਾਂ ਸੌ ਬਾਨਵੇਂ ਵਿੱਚ ਜਿਹੜੀ ਸਿੰਘ ਸਭਾ ਨੇ ਸੌ ਕਿੱਲਾ ਜ਼ਮੀਨ ਖਰੀਦ ਕੇ ਕੋਟ ਸ਼ਹੀਦ ਪਿੰਡ ਦੇ ਵਿੱਚੋਂ ਉਸ ਟਾਈਮ ਦਸ ਹਜ਼ਾਰ ਰੁਪਏ ਦੀ, ਤਾਂ ਖਾਲਸਾ ਸਕੂਲ ਸ਼ੁਰੂ ਕੀਤਾ ਸੀ, ਜਿਹੜਾ ਅੱਜ ਖਾਲਸਾ ਕਾਲਜ ਦੇ ਰੂਪ ਵਿੱਚ ਸਾਡੇ ਕੋਲ ਆ। ਸਿੰਘ ਸਭਾ ਲਹਿਰ ਨੇ ਸੀਮਿਤ ਸਾਧਨਾਂ ਨਾਲ ਸਕੂਲ ਬਣਾਏ ਸੀ। ਤੇ ਜਦ ਕਿ ਇੱਧਰ ਕੀ ਹੋ ਰਿਹਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲ ਜਿਹੜੇ ਗੁਰਦੁਆਰੇ ਦੀ ਜ਼ਮੀਨ ਤੇ ਬਣੇ ਆ, ਜਿਨ੍ਹਾਂ ਨੂੰ ਸੰਗਤਾਂ ਨੇ ਬਣਾਇਆ, ਉਹਨਾਂ ਸਕੂਲਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕਬਜ਼ਾ ਕਰੀ ਬੈਠੇ ਆ। ਜਿਹੜਾ ਕਾਹਲੋਂ ਪਰਿਵਾਰ ਆ ਅਕਾਲੀ ਦਲ ਦਾ, ਕੀ ਉਹ ਕਬਜ਼ਾ ਕੀਤਾ ਜਿਹੜਾ ਸਕੂਲਾਂ ਤੇ, ਕੀ ਉਹ ਵੀ ਭਗਵੰਤ ਮਾਨ ਨੇ ਕੀਤਾ? ਅਕਾਲ ਤਖਤ ਦੇ ਜਥੇਦਾਰ ਸਾਹਿਬ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਾਇਦਾਦਾਂ, ਸ਼੍ਰੋਮਣੀ ਕਮੇਟੀ ਦੇ ਸਕੂਲ ਜਿਹੜੇ ਅਕਾਲੀ ਦਲ ਬਾਦਲ ਨਾਲ ਜੁੜੇ ਲੀਡਰ ਦੱਬੀ ਬੈਠੇ ਆ, ਕੀ ਇਹ ਧਰਮ ਵਿੱਚ ਦਖਲਅੰਦਾਜ਼ੀ ਨਹੀਂ ਹੈ? ਕੀ ਤੁਸੀਂ ਉਹਨਾਂ ਤੋਂ ਗੁਰਦੁਆਰੇ ਦੀਆਂ ਜਾਇਦਾਦਾਂ ਛਡਵਾਓਗੇ? ਕੀ ਉਹ ਸਕੂਲ ਵੀ ਭਗਵੰਤ ਮਾਨ ਨੇ ਦੱਬੇ ਆ? ਕੀ ਗੁਰਦੁਆਰੇ ਦੀਆਂ ਜ਼ਮੀਨਾਂ ਜਿਹੜੀਆਂ ਲੀਜ਼ ਤੇ ਲਈ ਬੈਠੇ ਆ ਧਨਾਢ ਅਕਾਲੀ ਲੀਡਰ, ਕੀ ਉਹ ਵੀ ਭਗਵੰਤ ਮਾਨ ਨੇ ਦੱਬੇ ਆ? ਕੀ ਉਹ ਵੀ ਦਖਲਅੰਦਾਜ਼ੀ ਭਗਵੰਤ ਮਾਨ ਨੇ ਕਰਵਾਈ ਆ?
ਅਸੀਂ ਅੱਜ ਇਸ ਪਾਵੇ ਨੂੰ ਕਿਉਂ ਪਹੁੰਚੇ ਆ? ਕਿਉਂ? ਕਿਉਂਕਿ ਅਸੀਂ ਸੁਹਿਰਦ ਨਹੀਂ, ਅਸੀਂ ਪੰਥ ਵੱਲ ਮੂੰਹ ਕਰਨ ਦੀ ਬਜਾਏ ਸਾਡੀ ਸ਼੍ਰੋਮਣੀ ਕਮੇਟੀ ਨੇ ਤੇ ਸਾਡੇ ਜਥੇਦਾਰਾਂ ਨੇ ਬਾਦਲ ਪਰਿਵਾਰ ਵੱਲ ਮੂੰਹ ਕਰੀ ਰੱਖਿਆ। ਤੇ ਅੱਜ ਉਹ ਤਾਂ ਫਿਰ ਹੁਣ ਇਹ ਭੋਗਣਾ ਪਏਗਾ, ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਤੁਸੀਂ ਅੱਜ ਗੁਰੂ ਪੰਥ ਦੇ ਨੱਕੋ ਮੂੰਹੋਂ ਇੰਨਾ ਲਹਿ ਚੁੱਕੇ ਹੋ ਕਿ ਤੁਹਾਡੇ ਨਾਲ ਕੋਈ ਰਿਆਇਤ ਕਰਨ ਨੂੰ ਦੁਨੀਆ ਭਰ ਚ ਵਸਦਾ ਕੋਈ ਵੀ ਸਿੱਖ ਤਿਆਰ ਨਹੀਂ ਆ। ਹੁਣ ਸੋਚ ਕੇ ਵੇਖਿਓ ਇਹ ਹਾਲਾਤ ਕਿਉਂ ਬਣੇ, ਅੰਦਰ ਝਾਤੀ ਮਾਰੋ। ਪਿੱਛੇ ਜੇ ਜਦੋਂ ਤੁਸੀਂ ਇਹ ਕਿਹਾ ਸੀ ਅਸੀਂ ਟੈਂਡਰ ਕੱਢਾਂਗੇ, ਹੁਣ ਤੁਹਾਡੇ ਟੈਂਡਰਾਂ ਤੇ ਕਿਵੇਂ ਵਿਸ਼ਵਾਸ ਕੀਤਾ ਜਾਵੇ? ਮੈਨੂੰ ਜਵਾਬ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੁਣਿਆ ਹੋਇਆ ਮੈਂਬਰ ਮਾਸਟਰ ਮਿੱਠੂ ਸਿੰਘ ਕਾਨੇਕੇ, ਉਹਨਾਂ ਨੇ ਮੀਡੀਆ 'ਚ ਗੱਲ ਕਹੀ ਸੀ ਜਦੋਂ ਟੈਂਡਰ ਕੱਢੇ ਗਏ ਸੀ, ਜਿਹੜਾ ਗੁਰੂ ਘਰਾਂ ਦੇ ਵਿੱਚ ਘਿਓ ਵਰਤਿਆ ਜਾਂਦਾ ਪ੍ਰਸ਼ਾਦ ਬਣਾਉਣ ਲਈ, ਉਹ ਵੇਰਕਾ ਦੀ ਬਜਾਏ ਉਹ ਟੈਂਡਰ ਕਿਸੇ ਹੋਰ ਨੂੰ ਦੇਤਾ ਸੀ, ਉਹ ਐਗਰੀਮੈਂਟ ਕਿਸੇ ਹੋਰ ਨਾਲ ਕਰ ਲਿਆ ਸੀ। ਸ਼ਾਇਦ ਜੇ ਮੈਂ ਨਾਮ ਭੁੱਲਦਾ ਹੋਵਾਂ ਤੇ ਉਹ ਮਹਾਰਾਸ਼ਟਰ ਸਾਈਡ ਦੀ, ਪੰਜਾਬ ਤੋਂ ਬਾਹਰ ਦੀ ਕੋਈ ਫਰਮ ਸੀਗੀ ਜਿਹਨੂੰ ਘਿਓ ਦੇ ਟੈਂਡਰ ਇੱਕ ਬਹੁਤ ਵੱਡੇ ਰਸੂਖਦਾਰ ਬਾਦਲ ਪਰਿਵਾਰ ਦੇ ਰਿਸ਼ਤੇਦਾਰ ਕਹੇ ਜਾਣ ਵਾਲੇ, ਜਿਹੜਾ ਕਿ ਹਰਿਆਣੇ ਦੇ ਸ਼ਾਇਦ ਬਿਰਕ ਉਹਨਾਂ ਦਾ ਸਰਨੇਮ ਲੱਗਦਾ, ਉਹਨਾਂ ਦੇ ਪ੍ਰੈਸ਼ਰ ਦੇ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਟੈਂਡਰ ਵੇਰਕਾ ਤੋਂ ਖੋਹਲੇ ਸੀਗੇ ਤੇ ਉਹ ਬਾਹਰ ਦੇਤੇ ਸੀਗੇ। ਉਸ ਟਾਈਮ ਜਿਹੜੇ ਉਹ ਪੰਜਾਬ ਦੇ ਕੈਬਨਿਟ ਮਿਨਿਸਟਰ ਸੁੱਖੀ ਰੰਧਾਵਾ ਹੁੰਦੇ ਸੀ, ਉਹਨਾਂ ਨੇ ਪਹੁੰਚ ਵੀ ਕੀਤੀ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ ਵੀ ਨਾ ਇਹ ਪੰਜਾਬ ਦਾ ਅਦਾਰਾ ਵੇਰਕਾ, ਤੁਸੀਂ ਟੈਂਡਰ ਬਾਹਰ ਨਾ ਦਿਓ। ਉਹਦੇ ਵਿੱਚ ਵੱਡਾ ਘਪਲਾ ਸੀਗਾ। ਇਹ ਮੈਂ ਨਹੀਂ ਕਹਿ ਰਿਹਾ, ਸ਼੍ਰੋਮਣੀ ਕਮੇਟੀ ਦੇ ਮੈਂਬਰ ਮਾਸਟਰ ਮਿੱਠੂ ਸਿੰਘ ਕਾਨੇਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਗੱਲ ਕਹੀ ਸੀ। ਤੇ ਅੱਜ ਜਦੋਂ ਤੁਸੀਂ ਟੈਂਡਰ ਕੱਢੋਗੇ, ਤੁਸੀਂ ਫਿਰ ਬੋਲੀ ਲੱਗੂਗੀ, ਫਿਰ ਬੋਲੀ ਵੀ ਤੁਹਾਡਾ ਵੱਡਾ ਅਦਾਰਾ ਹੀ ਲਾਊਗਾ, ਫਿਰ ਫਿਰ ਉਹ ਲੈ ਜਾਊਗਾ। ਫਿਰ ਕਿਉਂ ਨਹੀਂ ਸਾਰਿਆਂ ਨੂੰ ਫ੍ਰੀ ਕਿਉਂ ਨਹੀਂ ਕਰ ਸਕਦੇ ਤੁਸੀਂ ਗੁਰਬਾਣੀ? ਆਪਦਾ ਚੈਨਲ ਕਿਉਂ ਨਹੀਂ ਬਣਾ ਸਕਦੇ? ਨਾ ਤੁਸੀਂ ਟੈਂਡਰ ਦਿਓ ਤੇ ਨਾ ਤੁਸੀਂ ਕੋਈ ਇਦਾਂ ਸਰਕਾਰ ਦੀ ਦਖਲਅੰਦਾਜ਼ੀ ਕਰਨ ਦਿਓ। ਅਮਰੀਕਾ 'ਚ ਵਸਦੇ ਗੁਰੂ ਦੇ ਸਿੱਖ ਭਾਈ ਪਰਮਿੰਦਰ ਸਿੰਘ ਮੰਗਟ ਹੁਣਾਂ ਨੇ ਇਹ ਜਨਤਕ ਬੇਨਤੀ ਕੀਤੀ ਸੀ ਕਿ ਇਹ ਸੇਵਾ ਅਸੀਂ ਕਰਾਂਗੇ, ਸਾਨੂੰ ਗੁਰੂ ਨੇ ਬਰਕਤਾਂ ਬਖਸ਼ੀਆਂ ਨੇ, ਸ਼੍ਰੋਮਣੀ ਕਮੇਟੀ ਆਪਣਾ ਚੈਨਲ ਸ਼ੁਰੂ ਕਰੇ ਤੇ ਸਾਰਾ ਖਰਚਾ ਜਿਹੜਾ ਪਰਮਿੰਦਰ ਸਿੰਘ ਮੰਗਟ ਹੁਣਾਂ ਨੇ ਓਟਣ ਦੀ ਗੱਲ ਕਹੀ ਸੀ। ਕਿ ਉਹਨਾਂ ਦੀ ਇਸ ਬੇਨਤੀ ਕਰਨ ਤੋਂ ਬਾਅਦ ਉਹ ਤੇ ਕੋਈ ਅਮਲ ਹੋਇਆ? ਕੋਈ ਉਹਨਾਂ ਤੱਕ ਅਪਰੋਚ ਕੀਤੀ, ਪਹੁੰਚ ਕੀਤੀ ਕਿ ਭਾਈ ਠੀਕ ਆ, ਤੁਹਾਡਾ ਧੰਨਵਾਦ, ਆਪਾਂ ਆਪਣਾ ਚੈਨਲ ਸ਼ੁਰੂ ਕਰਦੇ ਹਾਂ? ਹੁਣ ਸੰਗਤ ਪੈਸਾ ਖਰਚਣ ਨੂੰ ਤਿਆਰ, ਅਸੀਂ ਆਪਣਾ ਚੈਨਲ ਨਹੀਂ ਬਣਾ ਰਹੇ। ਕਿਉਂ? ਕਿਉਂਕਿ ਜੇ ਆਪਦਾ ਚੈਨਲ ਬਣਾ ਲਿਆ ਤਾਂ ਜਿਹੜੇ ਰਸੂਖਦਾਰ ਆ, ਜਿਹੜੇ ਸਿਆਸੀ ਆਕਾ ਬਾਦਲ ਪਰਿਵਾਰ ਆ, ਉਹਨਾਂ ਨੇ ਗੁੱਸੇ ਹੋ ਜਾਣਾ। ਤੇ ਅੱਜ ਜੇ ਭਗਵੰਤ ਮਾਨ ਹੁਣਾਂ ਨੂੰ ਰਾਹ ਬਣਿਆ, ਤੁਸੀਂ ਕਹਿ ਰਹੇ ਹੋ ਕਿ ਦਖਲਅੰਦਾਜ਼ੀ ਆ, ਇਸ ਦਖਲਅੰਦਾਜ਼ੀ ਦੀ ਸ਼ੁਰੂਆਤ ਕਿਹਨੇ ਕੀਤੀ ਆ? ਕੀ ਜਿਨ੍ਹਾਂ ਦੀਆਂ ਜੇਬਾਂ ਚੋਂ ਜਥੇਦਾਰ ਨਿਕਲਦੇ ਆ ਉਹ ਸਿਆਸੀ ਪਾਰਟੀ ਨਹੀਂ ਹੈ? ਜਿਨ੍ਹਾਂ ਦੀਆਂ ਜੇਬਾਂ ਚੋਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਿਕਲਦੇ ਆ, ਕੀ ਉਹ ਸਿਆਸੀ ਪਰਿਵਾਰ ਨਹੀਂ ਹੈ? ਕੀ ਬਾਦਲ ਕੇ ਗੈਰ ਸਿਆਸੀ ਆ? ਤੇ ਹੁਣ ਜਿਹੜੇ ਸੁਹਿਰਦ ਸੱਜਣ ਆ ਉਹਨਾਂ ਦੀ ਚਿੰਤਾ ਬਿਲਕੁਲ ਜਾਇਜ਼ ਆ। ਇਹ ਜੇ ਰਾਹ ਬਣਿਆ, ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ, ਬਿਲਕੁਲ ਜਾਇਜ਼ ਗੱਲ ਆ। ਇਹਦੇ ਤੇ ਆਪਾਂ ਨੂੰ ਸਿਰ ਜੋੜਨ ਦੀ ਲੋੜ ਆ। ਪਰ ਜਿਹੜੇ ਇਦਾਂ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਕਿ ਹਾਏ ਭਗਵੰਤ ਮਾਨ, ਜਿਵੇਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਨੁਮਾਇੰਦੇ ਆ ਤੇ ਜਾਂ ਜਿਹੜੇ ਹੈਗੇ ਨੇ ਅਕਾਲ ਤਖਤ ਦੇ ਜਥੇਦਾਰ ਆ, ਉਹ ਰੌਲਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਦਖਲਅੰਦਾਜ਼ੀ ਸਿਆਸਤ ਦੀ, ਦਖਲਅੰਦਾਜ਼ੀ ਸਿਆਸਤ ਦੀ। ਸਿਆਸਤ ਦੀ ਦਖਲ ਅੰਦਾਜ਼ੀ ਤਾਂ ਬਾਦਲ ਪਰਿਵਾਰ ਨੇ ਇੱਥੋਂ ਤੱਕ ਕਰਤੀ ਆ ਕਿ ਕੋਈ ਵੀ ਜਥੇਦਾਰ, ਕੋਈ ਵੀ ਸ਼੍ਰੋਮਣੀ ਕਮੇਟੀ ਮੈਂਬਰ ਸੁਖਬੀਰ ਬਾਦਲ ਮੂਹਰੇ ਚੂੰ ਨਹੀਂ ਕਰਦਾ। ਇਹ ਦਖਲਅੰਦਾਜ਼ੀ ਨਹੀਂ ਹੈ? ਕਿ ਤੁਸੀਂ ਗੁਰੂ ਦਾ ਭੈ ਮੰਨਦੇ ਹੋ ਕਿ ਬਾਦਲਾਂ ਦਾ ਭੈ ਮੰਨਦੇ ਹੋ? ਇਮਾਨਦਾਰੀ ਨਾਲ ਸੋਚ ਕੇ ਦੱਸਿਓ ਤੁਸੀਂ। ਹੁਣ ਤੁਹਾਨੂੰ ਤਾਂ ਗੁਰੂ ਦਾ ਵਾਸਤਾ ਵੀ ਨਹੀਂ ਪਾ ਸਕਦੇ, ਕਿਉਂਕਿ ਗੁਰੂ ਨੂੰ ਤਾਂ ਤੁਹਾਡੇ ਅੰਦਰ ਹੈ ਹੀ ਨਹੀਂ ਭੈ ਗੁਰੂ ਦਾ, ਤਾਂ ਬਾਦਲਾਂ ਦਾ ਭੈ ਆ ਤੁਹਾਡੇ ਮਨ ਦੇ ਅੰਦਰ। ਤਾਂ ਇਹ ਇੱਥੋਂ ਤੱਕ ਕਿਉਂ ਪਹੁੰਚੀਆਂ ਸਾਡੀਆਂ ਸੰਸਥਾਵਾਂ ਦੇ ਨਿਘਾਰ ਦਾ ਕਾਰਨ ਦੋਸ਼ੀ ਕੌਣ ਹੈ? ਇਮਾਨਦਾਰੀ ਨਾਲ ਸੋਚਿਓ, ਬਾਦਲ ਕੇ ਜਾਂ ਭਗਵੰਤ ਮਾਨ? ਅੰਦਰ ਝਾਤੀ ਮਾਰੇ। ਜਿੱਥੇ ਭਗਵੰਤ ਮਾਨ ਗਲਤ ਆ, ਭਗਵੰਤ ਮਾਨ ਸਰਕਾਰ ਗਲਤ ਆ, ਆਪਾਂ ਕਹਿਣੇ ਆ ਡੰਕੇ ਦੀ ਚੋਟ ਤੇ, ਨਾ ਕਿਸੇ ਨਾਲ ਆਪਣੀ ਮਿੱਤਰਤਾ ਤੇ ਨਾ ਕਿਸੇ ਨਾਲ ਵੈਰ ਆ, ਪਰ ਅੰਦਰ ਸੋਚ ਤਾਂ ਰੱਖੋ ਨਾ ਵੀ ਅੱਜ ਧਰਮ ਦੇ, ਸਾਡੇ ਧਾਰਮਿਕ ਸੰਸਥਾਵਾਂ ਦੇ ਹਾਲਾਤ ਬਣ ਗਏ। ਤੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚੁਣਿਆ ਹੋਇਆ ਨੁਮਾਇੰਦਾ ਭਾਈ ਅਮਰਜੀਤ ਸਿੰਘ ਚਾਵਲਾ, ਜਿਹੜੇ ਅਨੰਦਪੁਰ ਸਾਹਿਬ ਤੋਂ ਮੈਂਬਰ ਨੇ, ਉਹਨਾਂ ਨੇ ਸਿੱਖ ਰਹਿਤ ਮਰਜ਼ਾਦਾ ਬਾਰੇ ਕਿੱਡਾ ਘਟੀਆ ਬਿਆਨ ਦਿੱਤਾ। ਉਹਦੇ ਤੇ ਬਾਕੀਆਂ ਤੇ ਤਾਂ ਮੈਨੂੰ ਕੋਈ ਉਮੀਦ ਨਹੀਂ ਸੀ। ਹਰਪ੍ਰੀਤ ਸਿੰਘ ਜਥੇਦਾਰ ਦਮਦਮਾ ਸਾਹਿਬ ਦੇ ਨੇ, ਜਿਹੜੇ ਹੁਣੇ ਤਾਜ਼ਾ ਤਾਜ਼ਾ ਲਾਹੇ ਨੇ ਅਕਾਲ ਤਖਤ ਸਾਹਿਬ ਤੋਂ, ਉਹਨਾਂ ਨੇ ਵੀ ਕੋਈ ਪ੍ਰਤੀਕਰਮ ਨਹੀਂ ਦਿੱਤਾ, ਕੋਈ ਉਹਨਾਂ ਨੇ ਸਟੇਟਮੈਂਟ ਨਹੀਂ ਦਿੱਤੀ। ਉਹ ਤਾਂ ਸਾਰਾ ਰਹਿਤ ਮਰਜ਼ਾਦਾ ਬਾਰੇ ਜਾਣਦੇ ਆ। ਉਹ ਤਾਂ ਹੁਣ ਤੱਕ ਮੁਕਤਸਰ ਸਾਹਿਬ ਦੀ ਇਤਿਹਾਸਕ ਸਟੇਜ ਤੇ ਕਥਾ ਕੀਤੀ ਉਹਨਾਂ ਲੰਮਾ ਟਾਈਮ, ਮੰਜੀ ਸਾਹਿਬ ਬੋਲਦੇ ਰਹੇ ਆ, ਦਮਦਮਾ ਸਾਹਿਬ ਬੋਲਦੇ ਰਹੇ। ਕੀ ਫਿਰ ਜਥੇਦਾਰਾਂ ਦਾ ਕੰਮ ਕੱਲੀਆਂ ਬੋਝੇ 'ਚ ਤਨਖਾਹਾਂ ਪਾਉਣੀਆਂ ਜਾਂ ਗੁਰੂ ਘਰ ਦੀਆਂ ਗੱਡੀਆਂ ਦਾ ਤੇਲ ਫੂਕਣਾ ਤੇ ਜਾਂ ਸੰਗਤਾਂ ਤੋਂ ਲਿਫਾਫੇ ਲੈ ਕੇ ਢਿੱਡ ਭਰਨਾ ਹੀ ਆ ਜਥੇਦਾਰਾਂ ਦਾ ਕੰਮ? ਜਦੋਂ ਕੋਈ ਐ ਚੁਣਿਆ ਹੋਇਆ ਨੁਮਾਇੰਦਾ ਇਦਾਂ ਮਜ਼ਾਕ ਉਡਾਵੇ ਸਾਡੀ ਰਹਿਤ ਮਰਜ਼ਾਦਾ ਦਾ, ਕਿ ਉਦੋਂ ਜਥੇਦਾਰਾਂ ਦਾ ਬੋਲਣ ਦਾ ਫਰਜ਼ ਨਹੀਂ? ਫਿਰ ਕੀ ਜਥੇਦਾਰ ਅਸੀਂ ਰਗੜ ਕੇ ਫੋੜੇ ਤੇ ਲਾਉਣੇ ਆ? ਕੀ ਕਰਨਾ ਇਹੋ ਜਿਹੇ ਜਥੇਦਾਰਾਂ ਤੋਂ? ਹੁਣ ਇਹ ਗੱਲਾਂ ਸੋਚਣੀਆਂ ਪੈਣਗੀਆਂ। ਕਈ ਕਹਿਣਾ ਵੀ ਇਦਾਂ ਢਪਾਲੀ ਰੁੱਖਾ ਬੋਲਦਾ, ਅੰਦਰ ਦਰਦ ਅਸੀਂ ਤਾਂ ਬੋਲਦੇ ਆ, ਸਾਨੂੰ ਐਸ ਪਾਵੇ ਤੱਕ ਪਹੁੰਚਾਤਾ ਤੁਹਾਡੇ ਜਿਹੜੀ ਨਲਾਇਕੀ ਨੇ। ਤੁਸੀਂ ਕੌਮ ਲਈ ਕਦੇ ਇੱਕ ਦਿਨ ਇੱਕ ਸਾਹ ਨਹੀਂ ਤੁਸੀਂ ਕੌਮ ਲਈ ਲਿਆ, ਤੁਸੀਂ ਇੱਕ ਟੱਬਰ ਦੇ ਢਿੱਡ 'ਚ ਵੜੇ ਬੈਠੇ ਹੋ ਤੇ ਆ ਤਾਂ ਆਹ ਦਿਨ ਦੇਖਣੇ ਪਏ ਆ। ਭਗਵੰਤ ਮਾਨ ਵੱਲ ਮੂੰਹ ਕਰਨ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰੋ, ਪੰਥ ਦੇ ਬਣੇ ਹੋਏ ਜਥੇਦਾਰੋ, ਆਪਣੇ ਅੰਦਰ ਝਾਤੀ ਮਾਰੋ। ਆਪ ਨੜੈ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ, ਕੀ ਤੁਸੀਂ ਗੁਰੂ ਨੂੰ ਸਮਰਪਿਤ ਹੋ ਜਾਂ ਇੱਕ ਸਿਆਸੀ ਪਰਿਵਾਰ ਨੂੰ ਸਮਰਪਿਤ ਹੋ? ਤੇ ਜਿਹੜੇ ਸੁਹਿਰਦ ਵੀਰ ਆ, ਉਹਨਾਂ ਦੀ ਚਿੰਤਾ ਜਾਇਜ਼ ਆ। ਆਓ ਆਪਾਂ ਸਾਰੇ ਰਲ ਮਿਲ ਕੇ ਅਪਰੋਚ ਕਰੀਏ ਕਿ ਪੰਥ ਆ ਜਿਹੜਾ ਵਿਖੜੇ ਪੈਂਡਿਆਂ ਤੇ ਇਹ ਹਾਲਾਤ ਬਣੇ ਹੋਏ ਨੇ, ਸਾਡਾ ਕੋਈ ਚੰਗੇ ਭਲੇ ਦਿਨ ਆਉਣ। ਜਿੱਥੇ ਸਰੀਰਕ ਹਮਲੇ ਹੋ ਰਹੇ ਆ, ਉੱਥੇ ਬੌਧਿਕ ਪੱਧਰ ਤੇ ਵੀ ਹਮਲੇ ਹੋ ਰਹੇ ਆ, ਸਾਡੇ ਸਿਧਾਂਤਾਂ ਅੰਦਰ ਵੀ ਘੁਸਪੈਠ ਹੋ ਰਹੀ ਆ। ਕਦੇ ਨਾਨਕਸ਼ਾਹੀ ਕੈਲੰਡਰ ਤੇ ਹੁਣ ਰਹਿਤ ਮਰਜ਼ਾਦਾ ਨੂੰ ਹੱਥ ਪਾਉਣ ਦੀਆਂ ਕੋਸ਼ਿਸ਼ਾਂ ਨੇ। ਇਕੱਠੇ ਹੋਈਏ, ਗੁਰੂ ਬੌੜੀ ਕਰੇ।